ਪੂਜਾ ਦਾ ਜੇਠ ਆਪਣੀ ਘਰਵਾਲੀ ਨੂੰ, ਆਪਣੀ ਮੰਮੀ ਨੂੰ ਪੈਲਸ ਦੇ ਵਿੱਚ ਛੱਡ ਕੇ ਆ ਗਿਆ। ਘਰ ਦੇ ਵਿੱਚ ਪੂਜਾ ਇਕੱਲੀ ਸੀ ਤੇ ਉਹ ਅੰਦਰ ਆ ਗਿਆ। ਪੂਜਾ ਆਪਣੇ ਕਮਰੇ ਦੇ ਵਿੱਚ ਮੇਕਅਪ ਕਰ ਰਹੀ ਸੀ ਤੇ ਉਸ ਨੂੰ ਖੜਾ ਖੜਾ ਦੇਖੀ ਜਾ ਰਿਹਾ ਸੀ। ਉਹ ਬਹੁਤ ਸੋਹਣੀ ਲੱਗ ਰਹੀ ਸੀ। ਉਹ ਪੂਜਾ ਨੂੰ ਕਹਿੰਦਾ, ਪੂਜਾ ਤਿਆਰ ਹੋ ਗਈ ਆਂ? ਤਾਂ ਉਹ ਕਹਿੰਦੀ, ਹਾਂਜੀ ਭਾਜੀ ਮੈਂ ਤਿਆਰ ਹਾਂ, ਚਲੋ ਚਲੀਏ। ਜਦ ਉਹ ਜਾਣ ਲੱਗੀ ਤਾਂ ਉਸਨੇ ਪੂਜਾ ਦੀ ਬਾਂਹ ਫੜ ਲਈ। ਉਹ ਕਹਿੰਦਾ, ਕਿੱਥੇ ਚੱਲੀ ਆਂ, ਰੁਕ ਤਾਂ ਜਾ। ਕਹਿੰਦੀ, ਭਾਜੀ ਕੀ ਗੱਲ ਹੋ ਗਈ, ਮੇਰੀ ਬਾਂਹ ਕਿਉਂ ਫੜ ਲਈ? ਉਹ ਕਹਿੰਦਾ, ਪੂਜਾ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ। ਉਹ ਕਹਿੰਦੀ, ਹਾਂਜੀ ਦੱਸੋ। ਉਹ ਕਹਿੰਦਾ, ਪੂਜਾ ਮੈਂ ਤੈਨੂੰ ਇੱਕ ਦਿਨ ਕੱਪੜੇ ਬਦਲਦੀ ਨੂੰ ਦੇਖ ਲਿਆ ਸੀ, ਤੂੰ ਅੰਦਰੋਂ ਬਹੁਤ ਸੋਹਣੀ ਆ। ਹੁਣ ਜਦੋਂ ਦਾ ਮੈਂ ਤੈਨੂੰ ਦੇਖਿਆ ਹੈ ਨਾ, ਤਾਂ ਮੇਰੇ ਕੋਲੋਂ ਹੁਣ ਰਹਿ ਨਹੀਂ ਹੁੰਦਾ, ਮੈਨੂੰ ਤੇਰੇ ਹੀ ਦਿਨ ਰਾਤ ਸੁਪਨੇ ਆਉਂਦੇ ਰਹਿੰਦੇ ਆ। ਉਹ ਕਹਿੰਦੀ, ਭਾਜੀ ਇਹ ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਮੈਨੂੰ ਕਦੋਂ ਦੇਖਿਆ ਕੱਪੜੇ ਬਦਲਦੀ ਨੂੰ? ਤੁਹਾਨੂੰ ਸ਼ਰਮ ਨਹੀਂ ਆਈ? ਉਹ ਕਹਿੰਦਾ, ਇਸ ਵਿੱਚ ਸ਼ਰਮ ਵਾਲੀ ਕਿਹੜੀ ਗੱਲ ਆ, ਮੈਂ ਤਾਂ ਉੱਥੋਂ ਦੀ ਲੰਘ ਰਿਹਾ ਸੀ ਤੇ ਦਰਵਾਜ਼ਾ ਖੁੱਲ੍ਹਾ ਸੀ, ਤੈਨੂੰ ਦਰਵਾਜ਼ਾ ਬੰਦ ਕਰਨਾ ਚਾਹੀਦਾ ਸੀ ਤੇ ਫਿਰ ਮੈਂ ਤੈਨੂੰ ਦੇਖ ਲਿਆ। ਹੁਣ ਤੂੰ ਇਹ ਦੱਸ ਕਿੱਦਾਂ ਕਰਨੀ ਆ? ਹੁਣ ਅੱਜ ਘਰ ਦੇ ਵਿੱਚ ਕੋਈ ਨਹੀਂ ਹੈਗਾ, ਅਸੀਂ ਦੋਨੋਂ ਜਣੇ ਆ, ਇਸੇ ਲਈ ਮੈਂ ਉਹਨਾਂ ਦੋਨਾਂ ਨੂੰ ਪਹਿਲਾਂ ਛੱਡ ਕੇ ਆਇਆ ਸੀ ਤਾਂ ਜੋ ਮੈਂ ਤੇਰੇ ਨਾਲ ਮਸਤੀ ਕਰ ਸਕਾਂ। ਉਹ ਕਹਿੰਦੀ, ਭਾਜੀ ਨਹੀਂ, ਇਹ ਨਹੀਂ ਹੋ ਸਕਦਾ। ਤੇ ਦੋਸਤੋ, ਉਸ ਦਾ ਜੇਠ ਤੇ ਅੱਜ ਤਿਆਰੀ ਦੇ ਵਿੱਚ ਹੀ ਸੀ। ਉਸਨੇ ਸੋਚ ਲਿਆ ਸੀ ਕਿ ਅੱਜ ਮੈਂ ਕੁਝ ਕਰਕੇ ਰਹਿਣਾ ਹੈ। ਤੇ ਦੋਸਤੋ, ਉਸਨੇ ਪੂਜਾ ਨੂੰ ਬੈੱਡ ਤੇ ਧੱਕਾ ਦਿੱਤਾ। ਪੂਜਾ ਨੇ ਲਹਿੰਗਾ ਪਾਇਆ ਹੋਇਆ ਸੀ। ਉਹ ਕਹਿੰਦਾ, ਪੂਜਾ ਪਿਆਰ ਨਾਲ ਮੰਨ ਜਾ, ਨਹੀਂ ਤਾਂ ਫਿਰ ਦੇਖ ਲਵੀਂ, ਵੈਸੇ ਵੀ ਅੱਜ ਤੂੰ ਬਹੁਤ ਸੋਹਣੀ ਲੱਗਦੀ ਪਈ ਆਂ। ਜਦ ਉਸਨੇ ਇੰਨੀ ਗੱਲ ਕਹੀ ਤਾਂ ਪੂਜਾ ਸ਼ਰਮਾ ਗਈ ਤੇ ਹੱਸਣ ਲੱਗ ਪਈ ਤੇ ਉਸ ਦਾ ਜੇਠ ਬੈੱਡ ਦੇ ਉੱਤੇ ਚਲਾ ਗਿਆ ਤੇ ਪੂਜਾ ਨੇ ਉਸ ਨੂੰ ਕੁਝ ਨਹੀਂ ਕਿਹਾ। ਉਹ ਕਹਿੰਦੀ, ਚਲੋ ਠੀਕ ਆ, ਮੈਂ ਤੁਹਾਨੂੰ ਹਾਂ ਕਰ ਦਿੰਨੀ ਆ। ਤੇ ਦੋਸਤੋ, ਫਿਰ ਉਸਦੇ ਜੇਠ ਨੇ ਜੋ ਪੂਜਾ ਦਾ ਹਾਲ ਕੀਤਾ, ਵਿਆਹ ਤੋਂ ਆਣ ਕੇ ਰਾਤ ਨੂੰ ਕੀ ਕੀਤਾ, ਕਿੰਨੇ ਦਿਨ ਕੀਤਾ, ਉਸਦੀ ਘਰ ਵਾਲੀ ਨੂੰ ਕਿੱਦਾਂ ਪਤਾ ਲੱਗਾ, ਫਿਰ ਉਸਨੇ ਉਸ ਨੂੰ ਤਲਾਕ ਦਿੱਤਾ ਕਿ ਨਹੀਂ ਦਿੱਤਾ, ਪੂਜਾ ਦੀ ਜਠਾਣੀ ਨੇ ਪੂਜਾ ਨੂੰ ਕੀ ਕਿਹਾ, ਤੇ ਦੇਖਦੇ ਹਾਂ ਪੂਰੀ ਵੀਡੀਓ ਦੇ ਵਿੱਚ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਤੇ ਚਲੋ ਫਿਰ ਸ਼ੁਰੂ ਕਰਦੇ ਹਾਂ। ਨਮਸਕਾਰ ਦੋਸਤੋ, ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਵਿੱਚ ਇੱਕ ਨਵੀਂ ਪੰਜਾਬੀ ਕਹਾਣੀ ਲੈ ਕੇ। ਉਮੀਦ ਕਰਦਾ ਹਾਂ ਤੁਹਾਨੂੰ ਸਾਡੀ ਇਹ ਪੰਜਾਬੀ ਕਹਾਣੀ ਜ਼ਰੂਰ ਪਸੰਦ ਆਵੇਗੀ। ਤੇ ਚਲੋ ਫਿਰ ਇਸ ਪੰਜਾਬੀ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਦੀ ਕਹਾਣੀ ਗੁਰਦਾਸਪੁਰ ਦੇ ਇੱਕ ਪਿੰਡ ਦੀ ਆ।
ਉਸ ਪਿੰਡ ਦੇ ਵਿੱਚ ਇੱਕ ਪੂਜਾ ਨਾਮ ਦੀ ਕੁੜੀ ਸੀ, ਜਿਸ ਦੇ ਵਿਆਹ ਹੋਏ ਨੂੰ 2 ਸਾਲ ਹੋ ਚੁੱਕੇ ਸੀ। ਉਸ ਦੇ ਸਹੁਰੇ ਘਰ ਦੇ ਵਿੱਚ ਉਸ ਦੀ ਸੱਸ, ਉਸ ਦਾ ਘਰ ਵਾਲਾ, ਜੇਠ ਜਠਾਣੀ, ਉਹਨਾਂ ਦਾ ਇੱਕ ਛੋਟਾ ਮੁੰਡਾ ਰਹਿੰਦੇ ਸੀ। ਪੂਜਾ ਦਾ ਘਰ ਵਾਲਾ ਬਾਹਰ ਗਿਆ ਹੋਇਆ ਸੀ। ਪੂਜਾ ਦਾ ਕੋਈ ਵੀ ਕੰਮ ਹੁੰਦਾ ਸੀ ਤਾਂ ਉਹ ਆਪਣੇ ਜੇਠ ਨੂੰ ਕਹਿੰਦੀ ਸੀ, ਤਾਂ ਜੇਠ ਉਸਦੇ ਸਾਰੇ ਕੰਮ ਕਰ ਦਿੰਦਾ ਸੀ। ਉਸਦੇ ਜੇਠ ਦੀ ਪੂਜਾ ਦੇ ਮਾੜੀ ਅੱਖ ਬਿਲਕੁਲ ਨਹੀਂ ਸੀ, ਪਰ ਜਦੋਂ ਉਸਦੇ ਜੇਠ ਨੇ ਪੂਜਾ ਨੂੰ ਉਸਦੇ ਕਮਰੇ ਦੇ ਵਿੱਚ ਕੱਪੜੇ ਬਦਲਦੀ ਨੂੰ ਦੇਖਿਆ ਸੀ ਨਾ, ਉਸ ਦਿਨ ਤੋਂ ਪੂਜਾ ਦੇ ਜੇਠ ਦੀ ਪੂਜਾ ਦੇ ਉੱਤੇ ਅੱਖ ਕੁਝ ਹੋਰ ਹੋ ਗਈ ਸੀ। ਹੁਣ ਜਦੋਂ ਵੀ ਕੋਈ ਪੂਜਾ ਆਪਣੇ ਜੇਠ ਨੂੰ ਕੰਮ ਕਹਿੰਦੀ ਸੀ ਤਾਂ ਉਸ ਦਾ ਜੇਠ ਉਹ ਕੰਮ ਕਰਦਾ ਤਾਂ ਸੀ, ਪਰ ਥੋੜ੍ਹੀ ਲੇਟ ਕਰਦਾ ਸੀ। ਤਾਂ ਪੂਜਾ ਸੋਚਣ ਲੱਗ ਪਈ ਕਿ ਮੇਰੇ ਜੇਠ ਨੂੰ ਗੱਲ ਕੀ ਆ, ਪਹਿਲਾਂ ਤਾਂ ਇਹ ਮੇਰੇ ਸਾਰੇ ਕੰਮ ਨੱਠ ਨੱਠ ਕੇ ਕਰਦਾ ਸੀ, ਪਰ ਹੁਣ ਕੀ ਗੱਲ ਹੋ ਗਈ? ਹੁਣ ਮੈਂ ਇਸ ਨੂੰ ਕੋਈ ਵੀ ਕੰਮ ਕਹਿੰਦੀ ਆ ਤਾਂ ਇਹ ਮੇਰੇ ਕੰਮ ਨੂੰ 1 ਜਾਂ 2 ਦਿਨ ਲਾ ਦਿੰਦਾ ਆ, ਕਦੀ ਕਦੀ ਤਾਂ ਕਰਦਾ ਹੀ ਨਹੀਂ। ਤੇ ਦੋਸਤੋ, ਮੈਨੂੰ ਬਿਲਕੁਲ ਵੀ ਇਹ ਨਹੀਂ ਪਤਾ ਸੀ ਕਿ ਮੇਰੇ ਜੇਠ ਨੇ ਮੈਨੂੰ ਕੱਪੜੇ ਬਦਲਦੀ ਨੂੰ ਚੋਰੀ ਚੋਰੀ ਦੇਖਿਆ ਆ। ਜੇ ਮੈਨੂੰ ਪਤਾ ਹੁੰਦਾ ਕਿ ਮੇਰੇ ਜੇਠ ਨੇ ਮੈਨੂੰ ਕੱਪੜੇ ਬਦਲਦੀ ਨੂੰ ਦੇਖਿਆ ਤਾਂ ਮੈਂ ਉਸ ਨੂੰ ਕੁਝ ਕਹਿੰਦੀ। ਦੋਸਤੋ, ਇੱਕ ਦਿਨ ਮੇਰੀ ਨਨਾਣ ਦੀ ਕੁੜੀ ਦਾ ਵਿਆਹ ਸੀ ਤੇ ਅਸੀਂ ਵਿਆਹ ਜਾਣ ਨੂੰ ਤਿਆਰੀ ਕਰ ਰਹੇ ਸੀ। ਗੱਡੀ ਸਾਡੇ ਕੋਲ ਛੋਟੀ ਸੀ, ਆਲਟੋ, ਉਸ ਦੇ ਵਿੱਚ ਸਾਰੇ ਜਣਿਆਂ ਤੋਂ ਬੈਠ ਨਹੀਂ ਹੋਣਾ ਸੀ। ਤਾਂ ਮੇਰੀ ਸੱਸ ਕਹਿੰਦੀ, ਪੂਜਾ ਤੁਸੀਂ ਸਾਰੇ ਜਣੇ ਬੈਠੋ ਤੇ ਜਾਓ, ਮੈਂ ਬਾਅਦ ਵਿੱਚ ਦੀ ਆਉਂਦੀ ਹਾਂ। ਤਾਂ ਮੈਂ ਕਿਹਾ, ਮੰਮੀ ਜੀ ਨਹੀਂ, ਤੁਸੀਂ ਇਸ ਤਰ੍ਹਾਂ ਕਰੋ, ਭਾਜੀ ਤੁਹਾਨੂੰ ਪਹਿਲਾਂ ਪੈਲਸ ਦੇ ਵਿੱਚ ਛੱਡ ਕੇ ਆਉਂਦਾ ਆ ਤੇ ਬਾਅਦ ਵਿੱਚ ਦੀ ਮੈਨੂੰ ਲੈ ਜਾਣਗੇ, ਤੁਸੀਂ ਜਾਓ। ਤਾਂ ਉਸਦੀ ਸੱਸ ਕਹਿੰਦੀ, ਚੱਲ ਠੀਕ ਆ, ਇਹ ਸਾਨੂੰ ਪਹਿਲਾਂ ਛੱਡ ਕੇ ਆਉਂਦਾ ਤੇ ਬਾਅਦ ਵਿੱਚ ਤੈਨੂੰ ਲੈ ਜਾਵੇਗਾ। ਤੇ ਦੋਸਤੋ, ਉਸਦਾ ਜੇਠ ਵੀ ਇਹੀ ਚਾਹੁੰਦਾ ਸੀ। ਉਹ ਉਹਨਾਂ ਨੂੰ ਪੈਲਸ ਦੇ ਵਿੱਚ ਛੱਡਣ ਚਲਾ ਗਿਆ। ਜੇਠ ਦੀ ਘਰਵਾਲੀ ਵੀ ਨਾਲ ਹੀ ਸੀ ਤੇ ਮੈਂ ਘਰ ਦੇ ਵਿੱਚ ਇਕੱਲੀ ਰਹਿ ਗਈ। ਥੋੜ੍ਹੀ ਦੇਰ ਬਾਅਦ ਮੇਰਾ ਜੇਠ ਉਹਨਾਂ ਨੂੰ ਛੱਡ ਕੇ ਘਰ ਆ ਗਿਆ। ਮੈਂ ਸ਼ੀਸ਼ੇ ਮੂਹਰੇ ਖੜ੍ਹੀ ਆਪਣਾ ਹਾਰ ਸ਼ਿੰਗਾਰ ਕਰ ਰਹੀ ਸੀ, ਜਿੱਥੋਂ ਜਿੱਥੋਂ ਰਹਿ ਗਿਆ ਸੀ। ਵੈਸੇ ਤਾਂ ਮੈਂ ਤਿਆਰ ਸੀ, ਫਿਰ ਵੀ ਮੈਂ ਵਿਹਲੀ ਨੇ ਕੀ ਕਰਨਾ ਸੀ, ਫਿਰ ਮਾੜਾ ਮੋਟਾ ਫਾਈਨਲ ਟੱਚ ਦੇ ਰਹੀ ਸੀ ਆਪਣੇ ਮੇਕਅਪ ਨੂੰ। ਤੇ ਮੇਰਾ ਜੇਠ ਮੇਰੇ ਕਮਰੇ ਦੇ ਵਿੱਚ ਅੱਗੇ ਆ ਗਿਆ।
ਅਸੀਂ ਦੋਨੋਂ ਜਣੇ ਇਕੱਲੇ ਸੀ, ਬਾਕੀ ਸਾਰਿਆਂ ਨੂੰ ਮੇਰੇ ਜੇਠ ਨੇ ਪੈਲਸ ਦੇ ਵਿੱਚ ਛੱਡ ਦਿੱਤਾ ਸੀ। ਮੇਰਾ ਜੇਠ ਦਰਵਾਜ਼ੇ ਦੇ ਵਿੱਚ ਖੜਾ ਮੈਨੂੰ ਦੇਖੀ ਜਾ ਰਿਹਾ ਸੀ। ਤਾਂ ਮੈਂ ਸ਼ੀਸ਼ੇ ਵਿੱਚ ਦੀ ਆਪਣੇ ਜੇਠ ਨੂੰ ਦੇਖ ਲਿਆ ਸੀ ਖੜੇ ਨੂੰ। ਤਾਂ ਮੈਂ ਕਿਹਾ, ਭਾਜੀ ਤੁਸੀਂ ਆ ਗਏ? ਉਹ ਕਹਿੰਦਾ, ਹਾਂ, ਮੈਂ ਸਿਰਫ ਤੈਨੂੰ ਦੇਖ ਰਿਹਾ ਸੀ, ਮੈਨੂੰ 5 ਮਿੰਟ ਹੋ ਗਏ ਆਏ ਨੂੰ। ਉਹ ਮੇਰੇ ਕੋਲ ਆ ਗਿਆ ਤਾਂ ਮੈਂ ਕਿਹਾ, ਭਾਜੀ ਚਲੋ ਚਲੀਏ। ਜਦ ਮੈਂ ਉਸਦੇ ਕੋਲ ਦੀ ਨਿਕਲੀ ਤਾਂ ਉਸਨੇ ਮੇਰੀ ਬਾਂਹ ਫੜ ਲਈ। ਉਹ ਕਹਿੰਦਾ, ਪੂਜਾ ਮੇਰੀ ਗੱਲ ਸੁਣ, ਅਸੀਂ ਥੋੜੀ ਦੇਰ ਬਾਅਦ ਜਾਣਾ ਹੈ। ਤਾਂ ਮੈਂ ਕਿਹਾ, ਭਾਜੀ ਕੀ ਗੱਲ ਹੋ ਗਈ? ਉਹ ਕਹਿੰਦਾ, ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ। ਤਾਂ ਮੈਂ ਕਿਹਾ, ਹਾਂਜੀ ਭਾਜੀ ਦੱਸੋ ਕਿਹੜੀ ਗੱਲ ਕਰਨੀ ਚਾਹੁੰਦੇ ਆ ਮੇਰੇ ਨਾਲ ਤੁਸੀਂ? ਉਹ ਕਹਿੰਦਾ, ਦੇਖ ਗੁੱਸਾ ਨਾ ਕਰੀ, ਇੱਕ ਦਿਨ ਮੈਂ ਤੈਨੂੰ ਕੱਪੜੇ ਬਦਲਦੀ ਨੂੰ ਤੇਰੇ ਕਮਰੇ ਦੇ ਵਿੱਚ ਤੈਨੂੰ ਬਿਨਾਂ ਕੱਪੜਿਆਂ ਤੋਂ ਦੇਖ ਲਿਆ ਸੀ। ਤਾਂ ਪੂਜਾ ਹੈਰਾਨ ਰਹਿ ਗਈ। ਉਹ ਕਹਿੰਦੀ, ਭਾਜੀ ਤੁਸੀਂ ਮੈਨੂੰ ਕਦੋਂ ਦੇਖਿਆ? ਉਹ ਕਹਿੰਦਾ, ਬਸ ਦੇਖ ਲਿਆ, ਤੂੰ ਮੈਨੂੰ ਬਹੁਤ ਸੋਹਣੀ ਲੱਗੀ ਸੀ ਬਾਹਰੋਂ ਤਾਂ ਤੂੰ ਸੋਹਣੀ ਹੈ ਹੀ, ਪਰ ਅੰਦਰੋਂ ਤੂੰ ਕਮਾਲ ਦੀ ਚੀਜ਼ ਆ। ਤਾਂ ਪੂਜਾ ਸ਼ਰਮਿੰਦੀ ਹੋ ਗਈ, ਸ਼ਰਮ ਦੇ ਨਾਲ ਪਾਣੀ ਪਾਣੀ ਹੋਈ ਜਾਂਦੀ ਸੀ ਤੇ ਮੂੰਹ ਵਿੱਚ ਮਿੱਠਾ ਮਿੱਠਾ ਹੱਸ ਵੀ ਰਹੀ ਸੀ। ਤੇ ਮੇਰਾ ਜੇਠ ਮੈਨੂੰ ਕੀ ਕਹਿ ਰਿਹਾ ਹੈ? ਉਹ ਕਹਿੰਦਾ, ਪੂਜਾ ਦੇਖ, ਤੇਰੇ ਘਰ ਵਾਲੇ ਨੂੰ ਗਏ ਹੋਏ ਨੂੰ 1 ਸਾਲ ਤਾਂ ਹੋ ਚੁੱਕਾ ਹੈ, ਤੂੰ ਕਿਸ ਤਰ੍ਹਾਂ ਰਹਿੰਦੀ ਆ? ਤਾਂ ਪੂਜਾ ਕਹਿੰਦੀ, ਭਾਜੀ ਹੋਰ ਮੈਂ ਕੀ ਕਰਾਂ? ਤਾਂ ਪੂਜਾ ਦਾ ਜੇਠ ਕਹਿੰਦਾ, ਪੂਜਾ ਜਦੋਂ ਦਾ ਮੈਂ ਤੈਨੂੰ ਦੇਖਿਆ ਆ ਮੇਰੇ ਕੋਲੋਂ ਰਹਿ ਨਹੀਂ ਹੁੰਦਾ, ਮੈਂ ਤੈਨੂੰ ਇਹੀ ਕਹਿਣਾ ਚਾਹੁੰਦਾ ਸੀ ਕਿ ਪਲੀਜ਼ ਇੱਕ ਵਾਰ ਮੈਨੂੰ ਖੁਸ਼ ਕਰ ਦੇ। ਤਾਂ ਪੂਜਾ ਕਹਿੰਦੀ, ਇਹ ਤੁਸੀਂ ਕੀ ਕਹਿ ਰਹੇ ਆ, ਮੈਂ ਤੁਹਾਡੇ ਭਰਾ ਦੀ ਘਰ ਵਾਲੀ ਆ। ਤਾਂ ਉਸਦਾ ਜੇਠ ਕਹਿੰਦਾ, ਉਹ ਤਾਂ ਮੈਨੂੰ ਵੀ ਪਤਾ ਆ ਤੂੰ ਮੇਰੇ ਭਰਾ ਦੀ ਘਰ ਵਾਲੀ ਆ, ਪਰ ਤੂੰ ਮੈਨੂੰ ਆਪਣਾ ਸਾਰਾ ਕੁਝ ਦਿਖਾ ਕੇ ਪਾਗਲ ਕਰ ਦਿੱਤਾ ਆ। ਮੈਂ ਤਾਂ ਤੇਰੇ ਦਿਨ ਰਾਤ ਸੁਪਨੇ ਦੇਖਦਾ ਰਹਿੰਦਾ ਆ। ਤੇ ਦੋਸਤੋ, ਉਸਦੇ ਜੇਠ ਨੇ ਪੂਜਾ ਦੀ ਬਾਂਹ ਫੜ ਲਈ। ਪੂਜਾ ਬਾਂਹ ਛਡਾ ਰਹੀ ਸੀ ਪਰ ਉਹ ਛੱਡ ਨਹੀਂ ਰਿਹਾ ਸੀ। ਤਾਂ ਉਸਦਾ ਜੇਠ ਕਹਿੰਦਾ, ਪੂਜਾ ਦੇਖ, ਅੱਜ ਅਸੀਂ ਦੋਨੋਂ ਘਰ ਦੇ ਵਿੱਚ ਇਕੱਲੇ ਆ, ਮੈਨੂੰ ਪਹਿਲਾਂ ਖੁਸ਼ ਕਰ ਦੇ, ਫਿਰ ਅਸੀਂ ਦੋਨੋਂ ਜਣੇ ਵਿਆਹ ਵਿੱਚ ਜਾਵਾਂਗੇ। ਪੂਜਾ ਥੋੜੇ ਜਿਹੇ ਪਹਿਲਾਂ ਤਾਂ ਨਖਰੇ ਮਾਰਦੀ ਪਈ ਸੀ। ਤਾਂ ਪੂਜਾ ਨੇ ਥੋੜਾ ਜਿਹਾ ਸੋਚਿਆ ਕਿ ਕਿਉਂ ਨਾ ਮੈਂ ਇਸ ਨੂੰ ਹਾਂ ਕਰ ਦਵਾਂ, ਕਿਉਂਕਿ ਮੇਰਾ ਘਰ ਵਾਲਾ ਕਿਹੜਾ ਘਰ ਆ, ਉਸ ਨੂੰ ਕਿਹੜਾ ਪਤਾ ਲੱਗਣਾ ਆ ਕੁਝ ਵੀ। ਤੇ ਦੋਸਤੋ, ਥੋੜੀ ਦੇਰ ਪੂਜਾ ਨੇ ਆਪਣੇ ਜੇਠ ਨੂੰ ਫਿਰ ਹਾਂ ਕਰ ਦਿੱਤੀ। ਤਾਂ ਉਸ ਦਾ ਜੇਠ ਕਹਿੰਦਾ, ਪੂਜਾ ਪੱਕੀ ਹਾਂ ਆ ਤੇਰੇ ਵੱਲੋਂ? ਤਾਂ ਪੂਜਾ ਕਹਿੰਦੀ, ਹਾਂ ਮੇਰੇ ਵੱਲੋਂ ਹਾਂ ਆ। ਤੇ ਉਸਦੇ ਜੇਠ ਨੇ ਉੱਥੇ ਹੀ ਪੂਜਾ ਨੂੰ ਆਪਣੇ ਗਲ ਦੇ ਨਾਲ ਲਾ ਲਿਆ।
ਪੂਜਾ ਤਿਆਰ ਹੋਈ ਪਈ ਸੀ, ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਸੀ, ਜਿਸ ਨੂੰ ਦੇਖ ਕੇ ਉਸਦਾ ਜੇਠ ਕੋਲੋਂ ਬਿਲਕੁਲ ਵੀ ਰਹਿ ਨਹੀਂ ਪਾ ਰਿਹਾ ਸੀ। ਉਸਦਾ ਜੇਠ ਕਹਿੰਦਾ, ਪੂਜਾ ਕਿੱਦਾਂ ਕਰਨੀ ਆ, ਚੱਲ ਫਿਰ ਬੈੱਡ ਤੇ, ਸਾਡੇ ਕੋਲ ਹੀ ਆ। ਤਾਂ ਪੂਜਾ ਕਹਿੰਦੀ, ਤੁਸੀਂ ਦੇਖੋ ਮੈਂ ਤਾਂ ਤਿਆਰ ਬੈਠੀ ਹਾਂ, ਜੇ ਵਿਆਹ ਜਾਣਾ ਆ ਤਾਂ ਫਿਰ ਵਿਆਹ ਚੱਲ ਚਲੋ। ਤਾਂ ਉਸਦਾ ਜੇਠ ਕਹਿੰਦਾ, ਨਹੀਂ, ਇਸ ਤਰ੍ਹਾਂ ਦਾ ਮੌਕਾ ਮੁੜ ਕੇ ਨਹੀਂ ਮਿਲਣਾ ਸਾਨੂੰ। ਉਸਦੇ ਜੇਠ ਨੇ ਪੂਜਾ ਨੂੰ ਬੈੱਡ ਤੇ ਧੱਕਾ ਦਿੱਤਾ ਤੇ ਪੂਜਾ ਨੇ ਲਹਿੰਗਾ ਪਾਇਆ ਹੋਇਆ ਸੀ, ਤਾਂ ਉਸਦੇ ਜੇਠ ਨੇ ਉਸਦਾ ਲਹਿੰਗਾ ਫੜ ਕੇ ਖਿੱਚ ਦਿੱਤਾ ਤੇ ਪੂਜਾ ਦੁੱਧ ਵਾਂਗੂ ਚਿੱਟੀ, ਜਿਸ ਨੂੰ ਦੇਖ ਕੇ ਉਸਦੇ ਜੇਠ ਦੀਆਂ ਮੂੰਹ ਵਿੱਚੋਂ ਲਾਲਾਂ ਚੋਣ ਲੱਗ ਪਈਆਂ। ਤਾਂ ਪੂਜਾ ਕਹਿੰਦੀ, ਕੀ ਦੇਖ ਰਹੇ ਹੋ? ਤਾਂ ਉਸਦਾ ਜੇਠ ਕਹਿੰਦਾ, ਮੈਂ ਉਹ ਦੇਖ ਰਿਹਾ ਹਾਂ ਕਿ ਤੂੰ ਤਾਂ ਦੁੱਧ ਵਾਂਗੂ ਚਿੱਟੀ ਆਂ ਅੰਦਰੋਂ। ਤੇ ਦੋਸਤੋ, ਉਸਦੇ ਜੇਠ ਨੇ ਆਪਣਾ ਪੂਜਾ ਦੇ ਹੱਥ 'ਚ ਤਾਂ ਉਹ ਫੀਲਿੰਗ ਲੈਣ ਲੱਗ ਪਿਆ। ਜਦੋਂ ਪੂਰੀ ਫਾਰਮ ਦੇ ਵਿੱਚ ਆ ਗਿਆ ਤਾਂ ਉਸਨੇ ਪੂਜਾ ਦੇ ਫਿਰ ਤਾਂ ਪੂਜਾ ਦੀ ਚੀਕ, ਤੋਬਾ ਤੋਬਾ। ਪੂਜਾ ਕਹਿੰਦੀ, ਹਾਏ ਮੇਰਿਆ ਜੇਠਾ, ਮੈਂ ਕਿੱਥੇ ਫਸ ਗਈ ਤੇਰੇ ਕੋਲ, ਛੱਡ ਦੇ ਮੈਨੂੰ, ਮੈਂ ਮਰਨੇ ਵਾਲੀ ਹੋ ਗਈ ਹਾਂ। ਤਾਂ ਉਸਦਾ ਜੇਠ ਕਹਿੰਦਾ, ਚੁੱਪ ਕਰਕੇ ਲੰਮੀ ਪਈ ਰਹਿ, ਨਹੀਂ ਤਾਂ ਧੌਣ ਤੇ ਨਾ ਖਾ ਲਈਂ, ਹੁਣ ਹਜੇ ਤਾਂ ਮੈਂ ਸ਼ੁਰੂ ਹੋਇਆ, ਅੱਗੇ ਅੱਗੇ ਦੇਖ ਹੁੰਦਾ ਕੀ ਆ। ਮੈਂ ਉਹਨਾਂ ਚੋਂ ਨਹੀਂ ਹੈਗਾ ਜਿਹੜੇ 2-3 ਮਿੰਟ ਬਾਅਦ ਦਸੀ ਦੇ ਬੰਬ ਵਾਂਗ ਫੁੱਸ ਹੋ ਜਾਂਦੇ ਆ। ਮੈਂ ਤਾਂ 1000 ਬੰਬ ਦੀ ਲੜੀ ਆ, ਜਦੋਂ ਇੱਕ ਵਾਰ ਸ਼ੁਰੂ ਹੋ ਜਾਂਦੀ ਹੈ ਚੱਲਣੋਂ ਤੇ ਜਦ ਤੱਕ ਮੁੱਕਦੀ ਨਹੀਂ ਤਦ ਤੱਕ ਹਟਦਾ ਨਹੀਂ, ਮੈਂ ਉਹ ਚੀਜ਼ ਆ। ਤੇ ਦੋਸਤੋ, ਉਸਦਾ ਜੇਠ ਪੂਰੇ 35 ਮਿੰਟ ਬਾਅਦ ਬੈੱਡ ਤੋਂ ਥੱਲੇ ਉਤਰਿਆ ਤਾਂ ਪੂਜਾ ਕਹਿੰਦੀ, ਤੁਸੀਂ ਤਾਂ ਅੱਜ ਮੈਨੂੰ ਸਵਾਦ ਦਵਾ ਦਿੱਤਾ, ਮੈਨੂੰ ਚੈਨ ਪੈ ਗਈ। ਤੇ ਉਸਦਾ ਜੇਠ ਕਹਿੰਦਾ, ਹੁਣ ਜਲਦੀ ਕਰ, ਦੁਬਾਰਾ ਮੇਕਅਪ ਕਰ ਲਾ, ਮੈਂ ਤੈਨੂੰ 10 ਕੁ ਮਿੰਟ ਦਿੰਦਾ ਆ, ਉਹ ਸਾਨੂੰ ਉਡੀਕਦੇ ਹੋਣੇ ਆ ਕਿ ਅਸੀਂ ਆਏ ਕਿਉਂ ਨਹੀਂ, ਸਾਨੂੰ ਟਾਈਮ ਵੀ ਕਾਫੀ ਹੋ ਗਿਆ ਆ, ਇੰਨਾ ਸ਼ੁਕਰ ਕਰ ਕਿ ਉਹਨਾਂ ਦਾ ਫੋਨ ਨਹੀਂ ਆਇਆ, ਸਾਨੂੰ ਹੁਣ ਬਸ ਉਹਨਾਂ ਦਾ ਫੋਨ ਆਉਣ ਵਾਲਾ ਆ, ਤੂੰ ਤਿਆਰ ਹੋ ਜਲਦੀ ਜਲਦੀ ਦੁਬਾਰਾ ਤੋਂ। ਤੇ ਦੋਸਤੋ, ਪੂਜਾ ਫਿਰ ਦਵਾ ਦਵ ਤਿਆਰ ਹੋਈ ਤੇ ਆਪਣੇ ਜੇਠ ਦੇ ਕੋਲ ਆ ਗਈ ਤੇ ਉਸਦੇ ਜੇਠ ਨੇ ਫਿਰ ਦਰਵਾਜ਼ੇ ਲਾਏ ਤੇ ਗੱਡੀ ਦੇ ਵਿੱਚ ਬੈਠ ਗਏ। ਪੂਜਾ ਉਸ ਨਾਲ ਗੱਡੀ ਦੇ ਮੂਹਰੇ ਬੈਠ ਗਈ ਤੇ ਦੋਨੋਂ ਜਣੇ ਆਪਸ ਵਿੱਚ ਗੱਲਾਂ ਕਰੀ ਜਾ ਰਹੇ ਸੀ। ਤਾਂ ਉਸਦਾ ਜੇਠ ਕਹਿੰਦਾ, ਮੈਂ ਅੱਜ ਰਾਤ ਨੂੰ ਵੀ ਤੇਰੇ ਕੋਲ ਆਉਣਾ ਆ। ਪੂਜਾ ਕਹਿੰਦੀ, ਜੇ ਦੀਦੀ ਨੂੰ ਪਤਾ ਲੱਗ ਗਿਆ ਫਿਰ? ਉਹ ਕਹਿੰਦਾ, ਉਹ ਸੁੱਤੀ ਹੁੰਦੀ ਆ, ਉਹਦੀ ਫਿਕਰ ਨਾ ਕਰ, ਉਹ ਤੂੰ ਮੇਰੇ ਤੇ ਛੱਡ ਦੇ। ਤੇ ਦੋਸਤੋ, ਹੌਲੀ ਹੌਲੀ ਫਿਰ ਉਹ ਵਿਆਹ ਦੇ ਵਿੱਚ ਪੈਲਸ 'ਚ ਪਹੁੰਚ ਗਏ ਤੇ ਉੱਥੇ ਉਹਨਾਂ ਨੇ ਸਾਰਿਆਂ ਨੇ ਪੈਲਸ ਦੇ ਵਿੱਚ ਫੁੱਲ ਇੰਜੋਏ ਕੀਤਾ ਤੇ ਸ਼ਾਮ ਨੂੰ ਸਾਰੇ ਜਣੇ ਘਰ ਆ ਗਏ। ਘਰ ਆਣ ਕੇ ਸਾਰੇ ਜਣੇ ਆਪਣੇ ਆਪਣੇ ਕਮਰੇ ਦੇ ਵਿੱਚ ਚਲੇ ਗਏ, ਕਿਉਂਕਿ ਸਭ ਨੇ ਸਾਰਿਆਂ ਦੇ ਢਿੱਡ ਫੁੱਲ ਸੀ, ਕਿਸੇ ਨੇ ਰੋਟੀ ਨਹੀਂ ਖਾਧੀ ਸੀ ਤੇ ਪੈਂਦੇ ਸਾਰ ਹੀ ਸਾਰੇ ਜਣੇ ਦਬਾ ਦਬ ਸੌਂ ਗਏ। ਉਸ ਦਾ ਜੇਠ ਇਹੀ ਦੇਖਦਾ ਪਿਆ ਸੀ ਕਿ ਸਾਰੇ ਜਣੇ ਸੌਂ ਜਾਣ ਤੇ ਮੈਂ ਫਿਰ ਪੂਜਾ ਦੇ ਕੋਲ ਜਾਵਾਂ। ਤੇ ਦੋਸਤੋ, ਪੂਜਾ ਵੀ ਸੁੱਤੀ ਹੋਈ ਸੀ ਤਾਂ ਉਸ ਦਾ ਜੇਠ ਉੱਠਿਆ ਤੇ ਪੂਜਾ ਦੇ ਕਮਰੇ ਵੱਲ ਨੂੰ ਚੱਲ ਪਿਆ। ਜਦ ਉਸ ਦੇ ਕਮਰੇ ਦੇ ਅੰਦਰ ਗਿਆ ਤਾਂ ਪੂਜਾ ਘੂਕ ਸੁੱਤੀ ਪਈ ਸੀ। ਉਸਨੇ ਪੂਜਾ ਨੂੰ ਹਿਲਾਇਆ ਤਾਂ ਪੂਜਾ ਪਹਿਲਾਂ ਡਰ ਗਈ। ਤਾਂ ਪੂਜਾ ਕਹਿੰਦੀ, ਤੁਸੀਂ ਮੇਰੇ ਕਮਰੇ ਵਿੱਚ, ਜੇ ਦੀਦੀ ਨੂੰ ਪਤਾ ਲੱਗ ਗਿਆ ਫਿਰ? ਤਾਂ ਉਸ ਦਾ ਜੇਠ ਕਹਿੰਦਾ, ਉਹ ਸੁੱਤੀ ਪਈ ਆ, ਉਹਦੀ ਫਿਕਰ ਨਾ ਕਰ। ਤੇ ਦੋਸਤੋ, ਉਸ ਦਾ ਜੇਠ ਪੂਜਾ ਦੇ ਨਾਲ ਫਿਰ ਸ਼ੁਰੂ ਹੋ ਗਿਆ। ਪੂਜਾ ਤਾਂ ਵਿਚਾਰੀ ਹਾਏ ਹਾਏ ਕਰ ਰਹੀ ਸੀ, ਉਸ ਦਾ ਤਾਂ ਬਹੁਤ ਬੁਰਾ ਹਾਲ ਕੀਤਾ ਹੋਇਆ ਸੀ ਉਸ ਦੇ ਜੇਠ ਨੇ, ਕਿਉਂਕਿ ਉਹਦਾ ਦੁਪਹਿਰ ਨੂੰ ਵੀ ਤੇ ਹੁਣ ਰਾਤ ਨੂੰ ਵੀ। ਤੇ ਦੋਸਤੋ, 20-25 ਮਿੰਟ ਬਾਅਦ ਉਸ ਦਾ ਜੇਠ ਬੈੱਡ ਤੋਂ ਥੱਲੇ ਉਤਰਿਆ ਤਾਂ ਪੂਜਾ ਉਸ ਨੂੰ ਕਹਿੰਦੀ, ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਆ। ਜਦੋਂ ਮੈਂ ਤੁਹਾਨੂੰ ਪਹਿਲਾਂ ਸਾਰੇ ਕੰਮ ਕਹਿੰਦੀ ਹੁੰਦੀ ਸੀ ਤਾਂ ਤੁਸੀਂ ਮੇਰੇ ਨੱਠ ਨੱਠ ਕੇ ਸਾਰੇ ਕੰਮ ਕਰਦੇ ਸੀ, ਆਹ ਥੋੜ੍ਹੇ ਚਿਰ ਤੋਂ ਤੁਹਾਨੂੰ ਕੀ ਗੱਲ ਹੋ ਗਈ ਸੀ? ਤਾਂ ਉਸ ਦਾ ਜੇਠ ਕਹਿੰਦਾ, ਮੈਂ ਜਦੋਂ ਤੈਨੂੰ ਬਿਨਾਂ ਕੱਪੜਿਆਂ ਤੋਂ ਦੇਖਿਆ ਸੀ ਨਾ, ਤਾਂ ਮੈਂ ਸੋਚ ਲਿਆ ਸੀ ਕਿ ਮੈਂ ਤੇਰੇ ਨਾਲ ਮਸਤੀ ਕਰਕੇ ਰਹਿਣਾ ਹੈ, ਪਰ ਤੂੰ ਮੈਨੂੰ ਚੰਗੀ ਤਰ੍ਹਾਂ ਦੇ ਨਾਲ ਲਾਈਨ ਨਹੀਂ ਦਿੰਦੀ ਸੀ। ਫਿਰ ਮੈਂ ਸੋਚ ਲਿਆ ਸੀ ਕਿ ਹੁਣ ਇਸ ਨੂੰ ਮੈਂ ਦੱਸੂੰਗਾ, ਹੁਣ ਮੈਂ ਇਸ ਤੇ ਕੋਈ ਵੀ ਕੰਮ ਨਹੀਂ ਕਰੂੰਗਾ, ਇਸ ਨੂੰ ਵੀ ਪਤਾ ਚੱਲੇਗਾ, ਇਸ ਲਈ ਮੈਂ ਤੇਰੇ ਕੰਮ ਨਹੀਂ ਕਰ ਰਿਹਾ ਸੀ। ਤਾਂ ਪੂਜਾ ਕਹਿੰਦੀ, ਹੁਣ ਤਾਂ ਕਰ ਦਿਆ ਕਰੋਗੇ ਨਾ? ਤਾਂ ਉਸ ਦਾ ਜੇਠ ਕਹਿੰਦਾ, ਇਹਦੇ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਆ, ਹੁਣ ਤਾਂ ਮੈਂ ਨੱਠ ਨੱਠ ਕਰੂੰ, ਬਸ ਤੂੰ ਮੈਨੂੰ ਖੁਸ਼ ਕਰੀ ਜਾਇਆ ਕਰ। ਤਾਂ ਪੂਜਾ ਕਹਿੰਦੀ, ਉਹਦੀ ਫਿਕਰ ਨਾ ਕਰੋ, ਮੈਂ ਤਾਂ ਅੱਗੇ ਤਿਆਰ ਬੈਠੀ ਹੁੰਦੀ ਆ, ਤੁਸੀਂ ਤਾਂ ਮੈਨੂੰ ਉਹ ਮਜ਼ਾ ਦਿੱਤਾ ਜੋ ਅੱਜ ਤੱਕ ਮੇਰਾ ਘਰ ਵਾਲਾ ਮੈਨੂੰ ਦੇ ਵੀ ਨਹੀਂ ਸਕਿਆ। ਤੇ ਦੋਸਤੋ, ਹੁਣ ਰੋਜ਼ ਪੂਜਾ ਤੇ ਉਸਦਾ ਜੇਠ ਰਾਤ ਨੂੰ ਦੋਨੋਂ ਜਣੇ ਮਸਤੀ ਕਰਦੇ ਸੀ ਤੇ ਜਦੋਂ ਕਿਤੇ ਦਿਨੇ ਮੌਕਾ ਮਿਲਦਾ ਸੀ ਤਾਂ ਉਹ ਦਿਨੇ ਵੀ ਸ਼ੁਰੂ ਹੋ ਜਾਂਦੇ ਸੀ। ਤੇ ਦੋਸਤੋ, ਇੱਕ ਰਾਤ ਪੂਜਾ ਦਾ ਜੇਠ ਜਦੋਂ ਉਸਦੇ ਕਮਰੇ ਦੇ ਵਿੱਚ ਆਉਣ ਲੱਗਾ ਤਾਂ ਉਸ ਦੀ ਘਰਵਾਲੀ ਦੀ ਜਾਗ ਖੁੱਲ੍ਹ ਗਈ। ਉਸਨੇ ਸੋਚਿਆ ਕਿ ਸ਼ਾਇਦ ਬਾਥਰੂਮ ਗਿਆ ਹੋਣਾ ਆ, ਤਾਂ ਉਹ ਫਿਰ ਲੰਮੀ ਪੈ ਗਈ। ਪਰ ਉਸ ਨੂੰ ਨੀਂਦ ਨਹੀਂ ਆ ਰਹੀ ਸੀ। 2 ਮਿੰਟ, 3 ਮਿੰਟ, ਪੂਰੇ 5 ਮਿੰਟ ਹੋ ਗਏ, ਉਸ ਦਾ ਘਰ ਵਾਲਾ ਨਹੀਂ ਆਇਆ। ਤਾਂ ਉਸਨੇ ਫਿਰ ਉੱਠ ਕੇ ਜਾ ਕੇ ਦੇਖਣਾ ਹੀ ਸਮਝਿਆ ਕਿ ਦੇਖ ਕੇ ਆਵਾਂ ਇਹ ਕਿੱਥੇ ਗਏ ਨੇ, ਹਜੇ ਤੱਕ ਆਏ ਕਿਉਂ ਨਹੀਂ। ਤੇ ਦੋਸਤੋ, ਉਸ ਦੀ ਘਰਵਾਲੀ ਫਿਰ ਬਾਥਰੂਮ 'ਚ ਗਈ, ਪਰ ਬਾਥਰੂਮ ਦੇ ਵਿੱਚ ਉਸ ਦਾ ਘਰ ਵਾਲਾ ਨਹੀਂ ਸੀ। ਫਿਰ ਉਸਨੇ ਰਸੋਈ ਦੇ ਵਿੱਚ ਦੇਖਿਆ, ਉੱਥੇ ਵੀ ਨਹੀਂ ਸੀ। ਉਹ ਸੋਚਣ ਲੱਗ ਪਈ ਕਿ ਇਹ ਗਏ ਕਿੱਥੇ ਆ। ਤੇ ਦੋਸਤੋ, ਜਦ ਉਹ ਬਾਹਰ ਜਾਣ ਲੱਗੀ ਤਾਂ ਰਸਤੇ ਵਿੱਚ ਪਹਿਲਾ ਕਮਰਾ ਉਸਦੀ ਦਰਾਣੀ ਦਾ ਆਉਂਦਾ ਸੀ। ਜਦ ਉਹ ਆਪਣੀ ਦਰਾਣੀ ਦੇ ਕਮਰੇ ਕੋਲ ਦੀ ਲੰਘੀ ਬਾਹਰ ਜਾਣ ਵਾਸਤੇ, ਉਸ ਨੂੰ ਕਮਰੇ ਦੇ ਵਿੱਚੋਂ ਬੈੱਡ ਦੇ ਚੂੰ ਚੂੰ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਤਾਂ ਉਸਨੇ ਸੋਚਿਆ ਕਿ ਮੇਰੀ ਦਰਾਣੀ ਦੇ ਕਮਰੇ ਦੇ ਵਿੱਚੋਂ ਇਹ ਵਾਲੀਆਂ ਆਵਾਜ਼ਾਂ। ਉਸ ਦੇ ਕਮਰੇ ਦੇ ਵਿੱਚ ਇੱਕ ਜ਼ੀਰੋ ਦਾ ਬਲਬ ਜਗ ਰਿਹਾ ਸੀ ਤੇ ਉਸ ਵਿੱਚ ਦੀ ਮਾੜਾ ਮਾੜਾ ਉਸ ਨੂੰ ਦਿਖਾਈ ਦੇ ਰਿਹਾ ਸੀ। ਜਦ ਉਸਨੇ ਦੇਖਿਆ ਤਾਂ ਦੋਸਤੋ, ਉਸ ਦਾ ਘਰ ਵਾਲਾ ਪੂਜਾ ਨੂੰ ਕਹਿ ਰਿਹਾ ਸੀ, ਹਿੱਲ ਨਾ, ਮੇਰਾ ਬਸ ਥੋੜ੍ਹੀ ਦੇਰ ਤੱਕ। ਤਾਂ ਪੂਜਾ ਕਹਿੰਦੀ, ਜਲਦੀ ਕਰੋ, ਮੈਂ ਥੱਕ ਗਈ ਹਾਂ। ਜਦ ਉਸਨੇ ਆਪਣੇ ਘਰ ਵਾਲੇ ਦੀ ਆਵਾਜ਼ ਸੁਣੀ ਤਾਂ ਉਸਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਉਹ ਕਹਿੰਦੀ, ਮੇਰਾ ਘਰ ਵਾਲਾ ਮੇਰੀ ਦਰਾਣੀ ਦੇ ਨਾਲ? ਤੇ ਦੋਸਤੋ, ਉਸਨੇ ਉਸੇ ਵਕਤ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਚਲੀ ਗਈ ਤੇ ਲਾਈਟ ਔਨ ਕਰ ਦਿੱਤੀ ਤੇ ਉਹ ਦੋਨੋਂ ਜਣੇ ਲੱਗੇ ਹੋਏ ਸੀ। ਉਸ ਦਾ ਘਰ ਵਾਲਾ ਦਵਾ ਦਵ ਬੈੱਡ ਤੋਂ ਥੱਲੇ ਉਤਰਿਆ ਤੇ ਆਪਣਾ ਪਜਾਮਾ ਪਾਇਆ ਤੇ ਉਸ ਦੀ ਦਰਾਣੀ ਵੀ ਦਵਾ ਦਵ ਕੱਪੜੇ ਪਾਉਣ ਲੱਗ ਪਈ। ਤਾਂ ਉਸ ਦੀ ਘਰਵਾਲੀ ਕਹਿੰਦੀ, ਤਾਂ ਹੀ ਤੁਸੀਂ ਮੈਨੂੰ ਸੁਲਾ ਕੇ ਇਹ ਕੰਮ ਕਰਨ ਵਾਸਤੇ ਇਹਦੇ ਕਮਰੇ ਵਿੱਚ ਆਉਂਦੇ ਸੀ। ਉਹ ਤਾਂ ਮੇਰੀ ਅਚਾਨਕ ਹੀ ਅੱਜ ਜਾਗ ਖੁੱਲ੍ਹ ਗਈ ਸੀ ਜਦੋਂ ਤੁਸੀਂ ਬੈੱਡ ਤੋਂ ਉੱਠੇ ਸੀ। ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਇੱਥੇ ਆਉਂਦੇ ਆ ਰੋਜ਼। ਕਦੋਂ ਤੋਂ ਚੱਲ ਰਿਹਾ ਇਹ ਸਭ ਕੁਝ? ਉਹ ਕਹਿੰਦਾ, ਤੂੰ ਕਮਰੇ ਵਿੱਚ ਚੱਲ, ਮੈਂ ਤੈਨੂੰ ਉੱਥੇ ਜਾ ਕੇ ਸਮਝਾਉਣਾ ਆ, ਚੱਲ ਮੇਰੀ ਜਾਨ। ਉਹ ਕਹਿੰਦੀ, ਚੁੱਪ ਕਰਕੇ ਇੱਥੇ ਖੜ੍ਹਾ ਰਹਿ, ਕਦੋਂ ਤੋਂ ਚੱਲ ਰਿਹਾ ਇਹ ਸਭ ਕੁਝ, ਮੈਨੂੰ ਹੁਣੇ ਦੱਸ। ਤਾਂ ਦੋਸਤੋ, ਉਹ ਦੋਨੋਂ ਜਣੇ ਸ਼ਰਮਿੰਦਾ ਹੋ ਕੇ ਖੜ੍ਹੇ ਸੀ, ਕੁਝ ਬੋਲ ਨਹੀਂ ਰਹੇ ਸੀ। ਤਾਂ ਉਸ ਦੀ ਜਠਾਣੀ ਕਹਿੰਦੀ, ਤੈਨੂੰ ਤਾਂ ਮੈਂ ਬਹੁਤ ਚੰਗੀ ਸਮਝਦੀ ਸੀ, ਪਰ ਤੂੰ ਤਾਂ ਆਪਣੇ ਸਾਰੇ ਰੰਗ ਦਿਖਾ ਦਿੱਤੇ ਅੱਜ। ਉਹ ਕਹਿੰਦੀ, ਦੀਦੀ ਮੈਨੂੰ ਮਾਫ ਕਰ ਦੇ, ਤੁਹਾਨੂੰ ਵੀ ਪਤਾ ਹੀ ਆ ਕਿ ਮੇਰਾ ਘਰ ਵਾਲਾ ਬਾਹਰ ਗਿਆ ਹੋਇਆ ਆ, ਮੈਂ ਹੁਣ ਕੀ ਕਰਦੀ। ਤਾਂ ਉਸ ਦੀ ਜਠਾਣੀ ਕਹਿੰਦੀ, ਅੱਛਾ ਤੈਨੂੰ ਇਹ ਕੰਮ ਕਰਨ ਵਾਸਤੇ ਮੇਰਾ ਘਰ ਵਾਲਾ ਲੱਭਿਆ, ਹੋਰ ਕਿਤੇ ਮਰ ਲੈਂਦੀ, ਹੋਰ ਥੋੜ੍ਹੇ ਮੁੰਡੇ ਆ ਬਾਹਰ ਘੁੰਮਦੇ ਫਿਰਦੇ ਆ। ਤਾਂ ਉਸ ਦੀ ਘਰ ਵਾਲੀ ਕਹਿੰਦੀ, ਹੁਣ ਤੂੰ ਇਹਦੇ ਨਾਲ ਹੀ ਕਰੀਂ ਜੋ ਵੀ ਕਰਨਾ, ਮੈਂ ਚੱਲੀ ਆ ਆਪਣੇ ਪੇਕੇ, ਮੈਨੂੰ ਚਾਹੀਦਾ ਤਲਾਕ, ਬਸ ਗੱਲ ਖਤਮ। ਤੇ ਉਹ ਆਪਣੇ ਕਮਰੇ ਦੇ ਵਿੱਚ ਚਲੀ ਗਈ ਤੇ ਜਾ ਕੇ ਰੋਣ ਲੱਗ ਪਈ। ਸਵੇਰ ਹੋਈ, ਉਸਨੇ ਆਪਣਾ ਸਮਾਨ ਪੈਕ ਕੀਤਾ ਤੇ ਜਾਣ ਦੀ ਤਿਆਰੀ ਕਰਨ ਲੱਗ ਪਈ। ਉਸਦੇ ਘਰ ਵਾਲੇ ਨੇ ਉਸ ਨੂੰ ਬਹੁਤ ਰੋਕਿਆ, ਪਰ ਉਹ ਨਹੀਂ ਮੰਨੀ। ਉਸਨੇ ਉਹਦੇ ਪੈਰੀਂ ਵੀ ਹੱਥ ਲਾ ਦਿੱਤਾ ਸੀ। ਉਹ ਕਹਿੰਦਾ, ਮੈਨੂੰ ਮਾਫ ਕਰ ਦੇ ਭਾਗਵਾਨੇ, ਮੇਰੇ ਕੋਲੋਂ ਗਲਤੀ ਹੋ ਗਈ ਆ। ਉਹ ਕਹਿੰਦੀ, ਨਹੀਂ, ਜੇ ਮੈਨੂੰ ਪਤਾ ਹੁੰਦਾ ਤੁਸੀਂ ਇਸ ਤਰ੍ਹਾਂ ਦੇ ਆ ਤਾਂ ਮੈਂ ਤੁਹਾਡੇ ਨਾਲ ਕਦੀ ਵਿਆਹ ਨਹੀਂ ਕਰਵਾਉਂਦੀ। ਮੇਰੇ ਸਾਹਮਣੇ ਤੁਸੀਂ ਚੰਗੇ ਬਣਦੇ ਆ ਤੇ ਤੁਹਾਡੇ ਦਿਲ ਵਿੱਚ ਇਹ ਸਭ ਕੁਝ ਚੱਲ ਰਿਹਾ ਸੀ ਕਿਸੇ ਹੋਰ ਦੇ ਵਾਸਤੇ। ਤੇ ਦੋਸਤੋ, ਉਸਦੇ ਘਰ ਵਾਲੇ ਨੇ ਉਸ ਦੀਆਂ ਲੱਤਾਂ ਫੜ ਲਈਆਂ, ਉਸ ਦੀਆਂ ਮਿੰਨਤਾਂ ਪਾਉਣ ਲੱਗ ਪਿਆ। ਉਹ ਕਹਿੰਦਾ, ਅੱਜ ਤੋਂ ਬਾਅਦ ਮੈਂ ਇਸ ਤਰ੍ਹਾਂ ਦਾ ਕੁਝ ਨਹੀਂ ਕਰੂੰਗਾ, ਪਲੀਜ਼ ਮੈਨੂੰ ਛੱਡ ਕੇ ਨਾ ਜਾ, ਤੂੰ ਜੋ ਕਹੂੰਗੀ ਮੈਂ ਉਹੀ ਕਰੂੰਗਾ। ਤੇ ਦੋਸਤੋ, ਉਸਨੇ ਉਸ ਦੀਆਂ ਬਹੁਤ ਮਿੰਨਤਾਂ ਪਾਈਆਂ, ਪਰ ਉਸ ਦੀ ਘਰ ਵਾਲੀ ਕਿੱਥੇ ਮੰਨਣ ਵਾਲੀ ਸੀ। ਉਸਨੇ ਸੋਚਿਆ, ਚੱਲ ਮੈਂ ਇਸ ਨੂੰ ਤਲਾਕ ਤਾਂ ਨਹੀਂ ਦੇਵਾਂਗੀ, ਪਰ ਮੈਂ ਥੋੜ੍ਹਾ ਜਿਹਾ ਇਸ ਨੂੰ ਸਬਕ ਜ਼ਰੂਰ ਸਿਖਾਵਾਂਗੀ। ਉਹ ਕਹਿੰਦੀ, ਨਹੀਂ, ਮੈਂ ਹੁਣ ਤੇਰੇ ਨਾਲ ਬਿਲਕੁਲ ਵੀ ਰਹਿਣਾ ਨਹੀਂ ਚਾਹੁੰਦੀ, ਮੈਨੂੰ ਜਾ ਲੈਣ ਦੇ। ਤੇ ਉਹ ਚਲੀ ਗਈ ਤੇ ਉਸ ਦਾ ਘਰ ਵਾਲਾ ਦੇਖਦਾ ਰਹਿ ਗਿਆ। ਤੇ ਦੋਸਤੋ, ਹੁਣ ਉਸ ਦੇ ਘਰ ਵਾਲੇ ਦਾ ਵੀ ਦਿਲ ਨਹੀਂ ਲੱਗ ਰਿਹਾ ਸੀ। ਦੋਸਤੋ, ਪੂਰੇ 15-20 ਦਿਨ ਬਾਅਦ ਉਸ ਦਾ ਘਰ ਵਾਲਾ ਆਪਣੇ ਸਹੁਰੇ ਘਰ ਗਿਆ। ਉਸ ਦੀ ਘਰ ਵਾਲੀ ਵੀ ਉਸ ਦੀ ਹੀ ਵੇਟ ਕਰਦੀ ਪਈ ਸੀ ਕਿ ਕਦੋਂ ਇਹ ਆਵੇ ਮੈਨੂੰ ਮਨਾਉਣ ਵਾਸਤੇ। ਉਹ ਘਰ ਗਿਆ, ਉਸਨੇ ਫਿਰ ਦੁਬਾਰਾ ਉਸ ਕੋਲੋਂ ਮਾਫੀ ਮੰਗੀ। ਉਹ ਕਹਿੰਦੀ, ਮੈਂ ਤੈਨੂੰ ਇੱਕ ਸ਼ਰਤ ਤੇ ਮਾਫ ਕਰਾਂਗੀ। ਉਹ ਕਹਿੰਦਾ, ਹਾਂ ਦੱਸ, ਕਿਹੜੀ ਸ਼ਰਤ ਆ ਤੇਰੀ? ਉਹ ਕਹਿੰਦੀ, ਜੇ ਮੈਂ ਅੱਜ ਤੋਂ ਬਾਅਦ ਤੈਨੂੰ ਇਹ ਸਭ ਕੁਝ ਕਰਦੇ ਕਿਸੇ ਨਾਲ ਵੀ ਦੇਖ ਲਿਆ ਤਾਂ ਮੈਂ ਤੈਨੂੰ ਹੁਣ ਤਲਾਕ ਦੇ ਦੇਵਾਂਗੀ, ਉਹ ਵੀ ਪੱਕਾ, ਹੋਰ ਮੇਰੇ ਕੋਲ ਕੋਈ ਰਸਤਾ ਨਹੀਂ ਹੈਗਾ।
ਤੇ ਉਸ ਦਾ ਘਰ ਵਾਲਾ ਮੰਨ ਗਿਆ। ਉਹ ਕਹਿੰਦਾ, ਜਿਸ ਤਰ੍ਹਾਂ ਤੂੰ ਕਵੇਂਗੀ ਮੈਂ ਉਸ ਤਰ੍ਹਾਂ ਹੀ ਕਰੂੰਗਾ। ਤੇ ਦੋਸਤੋ, ਉਹ ਫਿਰ ਉਸ ਨੂੰ ਆਪਣੇ ਘਰ ਲੈ ਕੇ ਆ ਗਿਆ। ਰਾਤ ਨੂੰ ਉਹ ਆਪਣੇ ਕਮਰੇ ਦੇ ਵਿੱਚ ਪਏ ਸੀ। ਉਹ ਕਹਿੰਦੀ, ਮੇਰੇ ਮਗਰੋਂ ਕਿੰਨੀ ਵਾਰ ਉਸਦੇ ਕਮਰੇ ਵਿੱਚ ਗਿਆ ਸੀ? ਉਹ ਕਹਿੰਦਾ, ਇੱਕ ਵਾਰ ਵੀ ਨਹੀਂ। ਉਹ ਕਹਿੰਦੀ, ਸੋਚ ਲਾ। ਉਹ ਕਹਿੰਦਾ, ਹਾਂ, ਮੈਂ ਇੱਕ ਵਾਰ ਵੀ ਨਹੀਂ ਗਿਆ ਸੀ। ਉਹ ਕਹਿੰਦੀ, ਚੱਲ ਠੀਕ ਆ, ਹੁਣ ਮੈਂ ਤੈਨੂੰ ਜ਼ਰੂਰ ਮਾਫ ਕਰ ਦਿੰਦੀ ਆ, ਪਰ ਅੱਗੇ ਤੋਂ ਬਾਅਦ ਜੇ ਐਦਾਂ ਦੀ ਕੋਈ ਗਲਤੀ ਹੋਈ ਨਾ, ਤਾਂ ਮੇਰੇ ਤੋਂ ਬੁਰਾ ਕੋਈ ਨਹੀਂ, ਫਿਰ ਸਿੱਧਾ ਤਲਾਕ। ਤੇ ਦੋਸਤੋ, ਉਸ ਦੀ ਜਠਾਣੀ ਫਿਰ ਆਪਣੀ ਦਰਾਣੀ ਦੇ ਕੋਲ ਵੀ ਗਈ। ਉਹ ਕਹਿੰਦੀ, ਦੇਖ, ਜੇ ਤੇਰੇ ਜ਼ਿਆਦਾ ਅੱਗ ਲੱਗਦੀ ਆ ਨਾ, ਤਾਂ ਆਪਣੇ ਘਰ ਵਾਲੇ ਨੂੰ ਫੋਨ ਕਰ, ਉਹਨੂੰ ਇੱਥੇ ਸੱਦ ਲਾ, ਉਹਨੂੰ ਕਹਿ ਇੱਥੇ ਘਰ ਰਹਿ ਕੇ ਕਿਤੇ ਕੰਮ ਕਰ ਲਾ, ਜੇ ਤੇਰੇ ਤੋਂ ਨਹੀਂ ਰਹਿ ਹੁੰਦਾ। ਲੋਕਾਂ ਦੇ ਬੰਦਿਆਂ ਨੂੰ ਜਿਹੜੀ ਤੂੰ ਪੱਟਦੀ ਫਿਰਦੀ ਆ। ਜੇ ਮੈਂ ਅੱਜ ਤੋਂ ਬਾਅਦ ਤੈਨੂੰ ਦੇਖ ਲਿਆ ਨਾ ਮੇਰੇ ਘਰ ਵਾਲੇ ਦੇ ਨਾਲ ਗੱਲਾਂ ਕਰਦੀ ਨੂੰ, ਤਾਂ ਫਿਰ ਤੂੰ ਸੋਚ ਲਵੀਂ, ਆਪਣਾ ਪੜ੍ਹਿਆ ਵਿਚਾਰ ਲਵੀਂ। ਉਹ ਕਹਿੰਦੀ, ਠੀਕ ਆ ਦੀਦੀ, ਮੇਰੇ ਕੋਲੋਂ ਗਲਤੀ ਹੋ ਗਈ, ਪਰ ਹੁਣ ਇਸ ਤਰ੍ਹਾਂ ਦਾ ਕੁਝ ਨਹੀਂ ਹੋਵੇਗਾ। ਉਹ ਕਹਿੰਦੀ, ਚੱਲ ਠੀਕ ਆ, ਮੈਂ ਤੈਨੂੰ ਵੀ ਮਾਫ ਕਰ ਦਿੰਦੀ ਆ, ਪਰ ਯਾਦ ਰੱਖੀਂ ਇਹ ਲਾਸਟ ਵਾਰ ਆ। ਉਹ ਕਹਿੰਦੀ, ਠੀਕ ਆ ਦੀਦੀ, ਜਿੱਦਾਂ ਤੁਸੀਂ ਕਿਹਾ ਮੈਂ ਮੰਨ ਲਿਆ। ਤੇ ਦੋਸਤੋ, ਬਹੁਤ ਜ਼ਿਆਦਾ ਤੇ ਦੋਸਤੋ, ਫਿਰ ਉਸ ਦਾ ਘਰ ਵਾਲਾ ਵੀ ਘਰ ਆ ਗਿਆ ਤੇ ਉਹ ਇੱਧਰ ਹੀ ਕੰਮ ਕਰਨ ਲੱਗ ਪਿਆ। ਹੁਣ ਪੂਜਾ ਆਪਣੇ ਘਰ ਵਾਲੇ ਦੇ ਨਾਲ ਖੁਸ਼ ਆ ਤੇ ਉਸ ਦੀ ਜਠਾਣੀ ਆਪਣੇ ਘਰ ਵਾਲੇ ਦੇ ਨਾਲ। ਤੇ ਦੋਸਤੋ, ਇਹ ਸੀ ਇੱਕ ਸੱਚੀ ਕਹਾਣੀ ਜੋ ਮੈਂ ਤੁਹਾਨੂੰ ਦੱਸੀ। ਧੰਨਵਾਦ ਜੀ। ਤੇ ਦੋਸਤੋ, ਉਮੀਦ ਕਰਦਾ ਹਾਂ ਤੁਹਾਨੂੰ ਸਾਡੀ ਇਹ ਪੰਜਾਬੀ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਪਸੰਦ ਆਈ ਤੇ ਵੀਡੀਓ ਨੂੰ ਇੱਕ ਲਾਈਕ ਤੇ ਸਾਡੇ ਚੈਨਲ LS Punjabi ਕਹਾਣੀਆਂ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਤੇ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।